ਮਹਾਰਾਜ ਵੱਡੇ ਪੱਤਰਕਾਰ ਸਾਹਿਬ,
ਕੀ ਹਾਲ ਹੈ?
ਨੀਂਹ ਪੱਥਰ ਕਿੱਥੇ ਰੱਖਿਆ, ਉਹ ਤਾਂ ਨਹੀਂ ਬਣਾਈ।
ਹੂੰ। ਹਾਂਜੀ, ਕਾਫੀ ਲੰਮੇ ਸਮੇਂ ਤੋਂ ਆੜ੍ਹਤੀਆਂ ਦੀ ਤੇ ਲੇਬਰ ਵਾਲਿਆਂ ਦੀ ਮੰਗ ਸੀ, ਕਿਉਂਕਿ ਇਸ ਸੜਕ ਦੇ ਉੱਤੇ ਦਫ਼ਤਰ ਬਣਿਆ ਹੋਇਆ ਆੜ੍ਹਤੀ ਐਸੋਸੀਏਸ਼ਨ ਦਾ ਔਰ ਲੇਬਰ ਯੂਨੀਅਨ ਦਾ। ਅੱਜ ਉਦਘਾਟਨ ਕਰਨ ਵਾਸਤੇ ਆਏ, ਕੀ ਕਹਿਣਾ ਚਾਹੋਗੇ?
ਸਪੀਕਰ ਸਾਹਿਬ ਨੇ ਸਾਨੂੰ ਤਾਂ ਬਹੁਤ ਵੱਡਾ ਤੋਹਫਾ ਦਿੱਤਾ ਜੀ ਆੜ੍ਹਤੀਆਂ ਤੇ ਲੇਬਰ ਵਾਲਿਆਂ ਨੂੰ।
ਕਾਫੀ ਪੁਰਾਣੀ ਮੰਗ ਪੂਰੀ ਹੋ ਰਹੀ ਹੈ।
ਬਿਲਕੁਲ ਜੀ, ਬਹੁਤ ਪੁਰਾਣੀ ਮੰਗ ਸੀਗੀ ਤੇ ਇਹਨਾਂ ਨੇ ਬਹੁਤ ਜ਼ੋਰ ਲਗਾ ਕੇ ਕਰਾਇਆ ਹੈਗਾ ਤੇ ਅਗਾਂਹ ਵੀ ਇਸ ਤਰ੍ਹਾਂ ਹੀ ਕੰਮ ਕਰਦੇ ਰਹਿਣਗੇ। ਸਾਨੂੰ ਬਹੁਤ ਜ਼ਿਆਦਾ ਉਮੀਦ ਹੈਗੀ ਹੈ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਸਰ, ਕਾਫੀ ਲੰਮੇ ਸਮੇਂ ਤੋਂ ਆੜ੍ਹਤੀਆਂ ਦੀ ਮੰਗ ਸੀ ਸੜਕ ਬਣਾਉਣ ਦੀ, ਅੱਜ ਉਹਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਸ ਇਹ ਮੰਗ ਪੂਰੀ ਹੋਣ ਜਾ ਰਹੀ ਆ, ਲੋਕਾਂ ਦੀਆਂ ਆਸਾਂ ਨੂੰ ਬੂਰ ਪੈ ਗਿਆ ਜੀ। ਆਮ ਆਦਮੀ ਪਾਰਟੀ ਸਰਕਾਰ, ਮਾਨਯੋਗ ਭਗਵੰਤ ਸਿੰਘ ਮਾਨ, ਉਹਨਾਂ ਦੀ ਗਤੀਸ਼ੀਲ ਅਗਵਾਈ ਵਾਲੀ ਸਰਕਾਰ ਤੇ ਯਤਨ ਹੈ ਮਾਨਯੋਗ ਸਪੀਕਰ ਸਾਹਿਬ ਦੇ, ਜਿਨ੍ਹਾਂ ਨੇ ਫੰਡ ਲਿਆਂਦੇ ਆ ਤੇ ਆਪਣੇ ਸ਼ਹਿਰ ਵਾਸੀ ਜੋ ਕਹਿੰਦੇ ਉਹ ਹੁੰਦਾ, ਜੋ ਹੁਕਮ ਲਾਉਂਦੇ ਉਹ ਹੁੰਦਾ। ਉਹਨਾਂ ਦੀ ਮੰਗ ਪੂਰੀ ਹੋਈ ਹੈ। ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਇਹਨਾਂ 'ਚ, ਸਾਰੇ ਮਤਲਬ ਕੋਟਕਪੂਰਾ ਵਾਸੀਆਂ 'ਚ ਵੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਚਾਰ ਪੰਜ ਸੜਕਾਂ ਤਿੰਨ ਕਰੋੜ ਦੀ ਲਾਗਤ ਨਾਲ ਬਣ ਜਾ ਰਹੀਆਂ। ਪਹਿਲਾਂ ਵੀ ਸੱਤ ਕਰੋੜ ਰੁਪਈਆ ਲਾਇਆ ਕਮੇਟੀ ਸੀਵਰੇਜ ਦੇ ਪ੍ਰਬੰਧਾਂ ਲਈ ਔਰ ਲਾਈਟਾਂ ਦੇ ਪ੍ਰਬੰਧਾਂ ਲਈ, ਔਰ ਅਠਾਰਾਂ ਕਰੋੜ ਪੈਂਤੀ ਲੱਖ ਹੋਰ ਇੱਕ ਆਉਣਾ ਜਿਹੜਾ ਪਾਣੀ ਦੀ ਐਗਜ਼ਿਸਟਿੰਗ ਜਿਹੜੀ ਦੇਵੀ ਵਾਲਾ ਰੋਡ ਨੂੰ ਕਰਨੀ ਹੈ, ਤੇ ਤਾਂ ਕਿ ਮੀਂਹ ਦੇ ਦਿਨਾਂ 'ਚ ਸ਼ਹਿਰ ਵਾਸੀ ਤੰਗ ਪਰੇਸ਼ਾਨ ਨਾ ਹੋਣ। ਲਗਾਤਾਰ ਕੋਸ਼ਿਸ਼ਾਂ ਜਾਰੀ ਹੈ। ਤਾਂ ਤਿੰਨ ਕਰੋੜ ਰੁਪਈਆ ਹੋਰ ਪੰਜ ਸੜਕਾਂ ਵਾਸਤੇ ਆਇਆ, ਜਿਹਦੇ ਵਿੱਚੋਂ ਇੱਕ ਆ ਮੇਨ ਮੁੱਖ ਪ੍ਰਮੁੱਖ ਮੰਗ ਸੀ ਜੋਧ ਸ਼ਹੀਦ ਬਾਬਾ ਜੋਧ ਸ਼ਹੀਦ ਵਾਲੀ ਮੰਗ, ਉੱਥੇ ਆਪਾਂ ਖੜ੍ਹੇ ਉਹਨਾਂ ਦਾ ਉਦਘਾਟਨ ਕਰਨ ਆਏ ਸੀ। ਇਸੇ ਤਰ੍ਹਾਂ ਲਗਾਤਾਰ ਅ, ਜਿਹੜੇ ਆ ਕੰਮਕਾਰ ਚੱਲਦੇ ਰਹਿਣਗੇ। ਮੈਂ ਧੰਨਵਾਦੀ ਸ਼ਹਿਰ ਵਾਸੀਆਂ ਦਾ, ਬਿੱਟਾ ਨਰੂਲਾ ਜੀ, ਸਾਡੇ ਚੇਅਰਮੈਨ ਆ ਗੁਰਮੀਤ ਜੀ ਆਰੇ ਵਾਲਾ, ਸੈਕਟਰੀ ਸਾਹਿਬ ਲੱਕੀ ਜੀ, ਪ੍ਰਧਾਨ ਜੀ ਮੇਸ਼ ਜੀ ਤੇ ਆਪ ਸਭ ਪਤਵੰਤਿਆਂ ਦਾ, ਜਿਨ੍ਹਾਂ ਨੇ ਇੱਥੇ ਅੱਜ ਸ਼ਮੂਲੀਅਤ ਕੀਤੀ ਹੈ ਤੇ ਖੁਸ਼ੀ ਵਿੱਚ ਵਾਧਾ ਕੀਤਾ ਹੈ। ਇਸੇ ਤਰ੍ਹਾਂ ਨਿਰੰਤਰ ਕੰਮ ਚੱਲਦੇ ਰਹਿਣਗੇ।